ਭਾਜਪਾ ਸ਼ਾਸਿਤ ਸੂਬਿਆਂ ਦਿੱਲੀ ਅਤੇ ਹਰਿਆਣਾ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਰਾਹਤ ਸਮੱਗਰੀ ਜਲੰਧਰ ਭੇਜੀ ਗਈ ਹੈ। ਭਾਜਪਾ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ, ਕੇਂਦਰੀ ਰੇਲ ਮੰਤਰੀ ਰਵਨੀਤ ਸਿੰਘ ਬਿੱਟੂ ਟਰੱਕਾਂ ਰਾਹੀਂ ਰਾਹਤ ਸਮੱਗਰੀ ਭੇਜਣ ਦੇ ਲਈ ਜਲੰਧਰ ਪਹੁੰਚੇ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹਜੇ ਤੱਕ ਪੰਜਾਬ ਨੂੰ ਸੋਲਾਂ ਸੌ ਕਰੋੜ ਰੁਪਏ ਦਾ ਪੈਕੇਜ ਨਹੀਂ ਦਿੱਤਾ ਹੈ। ਇਹ ਕੇਂਦਰ ਵੱਲੋਂ ਸਰਕਾਰ ਲਈ ਕਿਸ਼ਤੀਆਂ ਚਲਾਉਣ ਅਤੇ ਕੰਮਕਾਜ ਲਈ ਇਹ ਪੈਸੇ ਦਿੱਤੇ ਗਏ ਹਨ। ਮਨੀਸ਼ ਸਿਸੋਦੀਆ ਬਾਰੇ ਬਿੱਟੂ ਨੇ ਕਿਹਾ ਕਿ ਉਸ ਨੂੰ ਦੱਸਣਾ ਚਾਹੀਦਾ ਹੈ ਕਿ ਉਹ ਕੌਣ ਹੈ ਅਤੇ ਪੰਜਾਬ ਦੇ ਉਹ ਕੀ ਲੱਗਦੇ ਹਨ। ਉਹਨਾਂ ਨੂੰ ਜਲਦੀ ਹੀ ਪੰਜਾਬ ਤੋਂ ਬਾਹਰ ਕੱਢ ਦਿੱਤਾ ਜਾਵੇਗਾ। ਬਿੱਟੂ ਨੇ ਕਿਹਾ ਕਿ ਉਹ ਦਿੱਲੀ ਵਾਲੇ ਦੇ ਪੰਜਾਬ ਬਾਰੇ ਸਵਾਲਾਂ ਦੇ ਜਵਾਬ ਨਹੀਂ ਦੇਣਗੇ। ਜਲੰਧਰ ਤੋਂ ਸਟਾਰ ਨਿਊਜ਼ ਪੰਜਾਬੀ ਦੇ ਲਈ ਨਰਿੰਦਰ ਗੁਪਤਾ ਦੀ ਰਿਪੋਰਟ।
ਨਹੀਂ, ਪੈਕੇਜ ਕਿੱਥੇ ਆ ਇਹ? ਪੈਕੇਜ ਥੋੜੀ ਆ ਇਹ। ਇਹ ਤਾਂ ਪਹਿਲੀ ਮੁੱਢਲੀ ਸੇਵਾ, ਜਿਹੜੀ ਮੁੱਢਲੀ ਸਰਕਾਰ ਲਈ ਵੀ ਤੁਸੀਂ ਜਿਹੜੇ ਕੋਈ ਕਿਸ਼ਤੀਆਂ ਚਲਾਉਣੀਆਂ ਏ, ਕੋਈ ਤੁਹਾਨੂੰ ਡੀਜ਼ਲ ਦੀ ਲੋੜ ਆ, ਤੁਹਾਨੂੰ ਕੋਈ ਹੋਰ ਕੰਮਾਂ ਦੀ ਲੋੜ ਆ ਛੋਟੇ ਮੋਟੇ, ਸਰਕਾਰ ਲਈ ਪੈਸਾ ਏ। ਹਜੇ ਜਿਹੜੀ ਬਾਕੀ ਸਾਰੀਆਂ ਸਕੀਮਾਂ ਦਾ ਪੈਸਾ ਉਹ ਆਉਣਾ ਏ।
ਜੀ, ਤੇ ਜਿਵੇਂ ਆਰੋਪ ਲਗਾਏ ਜਾਂਦੇ ਪੰਜਾਬੀ ਪੰਜਾਬੀ ਦੀ ਬੇਇੱਜ਼ਤੀ ਕੀਤੀ ਗਈ ਹੈ,
ਮਨੀਸ਼ ਸਿਸੋਦੀਆ ਕਹਿੰਦੇ ਪਏ ਨੇ ਕਿ ਜਿਹੜਾ ਪ੍ਰਧਾਨ
ਪੰਜਾਬ ਦੀ ਬੇਇੱਜ਼ਤੀ ਦੀ ਗੱਲ ਕੀਤੀ ਗਈ ਹੈਗੀ ਹੈ।
ਕਿਹਨੇ?
ਅਹ ਮੁੰਡਿਆ ਸਾਹਿਬ ਨੇ ਕਹਿੰਦੇ ਕਿ ਪੰਜਾਬ ਦੇ
ਮੁੰਡੀਆ ਨਹੀਂ ਨਹੀਂ ਮੁੰਡੀਆ ਪੰਜਾਬ ਆ? ਮੁੰਡੀਆ ਹੀ ਇਕੱਲਾ ਪੰਜਾਬ ਆ? ਕਮਾਲ ਕਰ ਦਿੰਦੇ ਹੋ ਯਾਰ, ਬਾਕੀ ਤੁਸੀਂ ਪੰਜਾਬੀ ਨਹੀਂ ਗੇ।
ਮਨੀਸ਼ ਬਿੱਟੂ ਸਾਹਿਬ, ਮਨੀਸ਼ ਸਿਸੋਦੀਆ
ਬਾਰਾਂ ਹਜ਼ਾਰ ਇੱਕ ਬਾਰਾਂ ਹਜ਼ਾਰ ਕਰੋੜ ਦੇ
ਨਹੀਂ, ਇੱਕ ਮੇਰੀ ਗੱਲ ਸਮਝੋ, ਇਹ ਹਮੇਸ਼ਾ ਹਮੇਸ਼ਾ ਇਹਨਾਂ ਦਾ ਇਹੀ ਕੰਮ ਆ ਵੀ ਪੰਜਾਬ ਨੂੰ ਕਿਸ ਤਰੀਕੇ ਨਾਲ ਇਹਨਾਂ ਦੇ ਕਹੇ ਤੇ ਹੋਣਾ ਨਹੀਂ। ਨਰਿੰਦਰ ਮੋਦੀ ਜੀ ਨੂੰ ਇਹ ਜਾਣ ਬੁੱਝ ਕੇ ਐਂ ਚੰਨੀ ਜਦੋਂ ਮੁੱਖ ਮੰਤਰੀ ਸੀ ਉਹ ਕਰਦਾ ਸੀ, ਰੋਕੀਆਂ ਸੀ ਗੱਡੀਆਂ। ਇਹੀ ਪਾਲਿਸੀ ਇਹਨਾਂ ਦੀ ਆ ਬਈ ਕਿਸੇ ਤਰੀਕੇ ਪ੍ਰਧਾਨ ਮੰਤਰੀ ਜੀ ਨੂੰ ਕਿਸ ਤਰੀਕੇ ਨਾਲ ਪੰਜਾਬ ਤੋਂ ਦੂਰ ਰੱਖੀਏ। ਇਹ ਕੰਮ ਅਸੀਂ ਨਹੀਂ ਹੋਣ ਦੇਣਾ। ਹੁਣ ਛੱਡ ਯਾਰ, ਕਿਹੜਾ ਸਿਸੋਦੀਆ?
ਕਹਿੰਦੇ ਵੀ ਜਿਹੜਾ ਮਤਰੇਈ ਮਾਂ ਦਾ ਮਤਰੇਈ ਮਾਂ ਦਾ ਸਲੂਕ ਰਹੇ, ਉਹਨੂੰ ਕੀ ਕਹਿ
ਨੇ
ਤੂੰ ਕੀ ਲੱਗਦਾ ਪੰਜਾਬ ਦਾ ਸਿਸੋਦੀਆ ਨੂੰ ਪੁੱਛੇ ਕੌਣ ਆ ਤੂੰ ਓਏ?
ਮੰਤਰੀ ਸਾਹਿਬ,
ਤੂੰ ਕੌ- ਤੁਸੀਂ ਤੁਸੀਂ ਲੁੱਟਣ ਆਏ ਹੋਏ ਹੋ, ਤੁਹਾਨੂੰ ਤਾਂ ਮੌਕਾ ਮਿਲਿਆ ਉਰੇ, ਤੁਸੀਂ ਲੁੱਟਣ ਬੈਠੇ ਹੋ, ਤੁਹਾਨੂੰ ਭਜਾਵਾਂਗੇ ਉਰਿਓਂ।
ਕਹਿੰਦੇ ਜੇ ਬੀਜੇਪੀ ਨੇ ਕੁਝ ਕਰਨਾ ਸੀਗਾ ਤਾਂ ਉਹ ਪੈਸੇ ਦੇ ਦਿੰਦੇ, ਵੀਹ ਹਜ਼ਾਰ ਕਰੋੜ ਪੰਜਾਬ ਦਾ ਦੇ ਦੇਣਾ ਸੀਗਾ ਜਿਹੜਾ ਪੰਜਾਬ ਨੂੰ ਦੇਣ ਵਾਲਾ ਸੀ। ਇੰਨਾ ਘੱਟ ਪੈਸਾ ਕਿਉਂ
ਓ ਯਾਰ, ਤੁਸੀਂ ਸਿਸੋਦੀਆ ਦੀ ਕਿਉਂ ਗੱਲ ਕਰਦੇ ਹੋ? ਸਿਸੋਦੀਆ ਪੰਜਾਬ ਦਾ ਹੈ?
ਮੰਤਰੀ ਸਾਹਿਬ,
ਸਿਸੋਦੀਆ ਸਵਾਲ ਕਰੂਗਾ ਸਾਨੂੰ?
ਮੰਤਰੀ
ਉਹ ਕਿੱਥੇ ਦਾ ਹੈ ਪਤਾ ਪਹਿਲਾਂ ਮੈਨੂੰ ਇਹ ਦੱਸੋ ਕਿੱਥੇ ਦਾ ਉਹ?
ਦਿੱਲੀ ਦਿੱਲੀ ਤੋਂ।
ਫਿਰ ਦਿੱਲੀ ਦੇ ਮ- ਮ- ਬੰਦੇ ਦਾ ਮੈਂ ਜਵਾਬ ਦਵਾਂ?
ਕਹਿੰਦੇ ਪਰ ਪੰਜਾਬ ਦੀ
ਉੱਥੇ ਬਹਿ ਕੇ ਕੱਲੀ ਕੱਲੀ ਗੱਲ ਕਰਾਂਗੇ।